ਅਸੀਂ ਆਪਣੀਆਂ ਅਗਲੀਆਂ ਨਸਲਾਂ ਨੂੰ ਸੇਫ ਤਾਂ ਹੀ ਰੱਖ ਸਕਦੇ ਹਾਂ। ਤੁਸੀਂ ਦੇਖ ਰਹੇ ਹੋ ਸੰਤਾਲੀ ਅਠਤਾਲੀ ਡਿਗਰੀ ਤੱਕ ਤਾਪਮਾਨ ਜਾ ਰਿਹਾ ਹੈ, ਤਾਂ ਜੇ ਅਸੀਂ ਵਾਤਾਵਰਨ ਬਚਾਵਾਂਗੇ, ਵਾਤਾਵਰਨ ਬਚੂਗਾ ਪੌਦਿਆਂ ਦੇ ਨਾਲ।
ਮਾਲਵਾ ਬੈਲਟ ਦੇ ਵਿੱਚ ਕੈਂਸਰ ਲਗਾਤਾਰ ਵੱਧ ਰਿਹਾ, ਹੋਰ ਬਿਮਾਰੀਆਂ।
ਸਰਕਾਰਾਂ ਕੋਲੇ ਤਾਂ ਜੀ ਇੱਕ ਦੂਜੇ ਤੇ ਚਿੱਕੜ ਸਿੱਟਣ ਤੋਂ ਇਲਾਵਾ, ਇੱਕ ਦੂਜੇ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਤੋਂ ਇਲਾਵਾ ਹੋਰ ਕੋਈ ਕੰਮ ਹੀ ਨਹੀਂ ਰਿਹਾ ਹੁਣ। ਤਾਂ ਉਹ ਵੀ ਸਾਰੀਆਂ ਇਹਦੇ ਗੱਲਾਂ ਝਲਕਦੀਆਂ ਨੇ, ਮੈਂ ਉਹੀ ਗੱਲਾਂ ਕਰੀਆਂ ਨੇ। ਇਹਨਾਂ ਨੇ ਸਾਡੇ ਤਾਂ ਮੱਥੇ ਤੇ ਲਿਖਤਾ ਬਾਗੀ। ਬੇਸ਼ੱਕ ਸਾਡਾ ਕਿਰਦਾਰ ਦੇਸ਼ ਪ੍ਰਤੀ ਰਿਹਾ ਹੋਵੇ, ਮੈਂ ਸਾਬਕਾ ਫੌਜੀ ਰਿਹਾ ਹੋਵਾਂ। ਤਾਂ ਸੋ ਸਿੱਧੂ ਮੂਸੇਵਾਲੇ ਦਾ ਜਿਹੜਾ ਪਿਆਰ ਹੈ, ਉਹਦਾ ਅਸਰ ਸਮਾਜ ਦੇ ਉੱਤੇ, ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰ ਨੇ ਇਸ ਗੱਲ ਦੇ। ਤਾਂ ਸਾਨੂੰ ਇਹ ਵੀ ਦੇਖਣਾ ਪਊ ਅਸੀਂ ਕੀ ਖਾਣਾ, ਕੀ ਪੀਣਾ, ਇਹ ਇਹਦੀ ਇਹਦੀ ਚੁਆਇਸ ਕਰਨੀ, ਇਹਨੂੰ ਇਹਨੂੰ ਇਹਦੀ ਸਿਲੈਕਸ਼ਨ ਕਰਨੀ ਵੀ ਸਾਡੇ ਲਈ ਉਨੀ ਜ਼ਰੂਰੀ ਹੈ ਜਿੰਨਾ ਕਿ ਬਿਮਾਰੀ ਤੋਂ ਬਚਣ ਲਈ ਮੈਡੀਸਨ ਕੰਮ ਕਰਦੀ ਹੈ, ਪਰਹੇਜ਼ ਉਸ ਤੋਂ ਵੀ ਜ਼ਿਆਦਾ ਕੰਮ ਕਰਦੀ ਹੈ।
ਕੀ ਕਿਵੇਂ ਦੇਖਦੇ ਹੋ, ਪੰਜਾਬੀਆਂ ਦੀ ਕਿਰਦਾਰ ਕੁਸ਼ੀ ਬੜੀ ਕੀਤੀ ਜਾਂਦੀ ਹੈ। ਪਹਿਲਾਂ ਸਿੱਧੂ ਤੇ ਬੜਾ ਇਲਜ਼ਾਮ ਲਗਾਏ ਗਏ ਸੀ ਅੱਤਵਾਦੀ, ਔਰ ਹੁਣ ਪੰਜਾਬੀਆਂ ਨੂੰ ਕੰਗਣਾ ਰਣੌਤ ਦਾ ਬਿਆਨ ਆਇਆ, ਇਹ ਪੱਖਪਾਤੀ ਨੇ, ਅੱਤਵਾਦੀ ਹੈ। ਕਿਵੇਂ ਦੇਖਦੇ ਹੋ ਇਹੋ ਜਿਹੀ ਬਿਆਨਬਾਜ਼ੀ ਨੂੰ, ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਕੀਤਾ ਜਾ?
ਦੇਖੋ ਜੀ, ਕਿਵੇਂ ਕਿਵੇਂ ਵੇਖਦਾ, ਮੈਂ ਤਾਂ ਇਹਦਾ ਸੰਤਾਪ ਹੀ ਭੋਗ ਰਿਹਾ। ਮੇਰੇ ਪਰਿਵਾਰ ਦੇ ਨਾਲ ਤਾਂ ਇਹ ਚੀਜ਼ ਵਾਪਰੀ ਚੁੱਕੀ ਹੈ ਸਾਰੀ। ਮੈਂ ਜਿਹੜੀ ਹੁਣ ਮੇਰੀ ਇੰਟਰਵਿਊ ਨੂੰ ਫਿਰ ਤੋਂ ਦੁਬਾਰਾ ਗੋਲਡੀ ਬਰਾੜ ਦੇ ਦੁਆਰਾ ਉਹਨੂੰ ਮੇਰਾ ਕਾਊਂਟਰ ਕੀਤਾ ਗਿਆ, ਉਸ ਗੱਲ ਦੇ ਉੱਤੋਂ ਵੀ ਜਵਾਬ ਦਿੱਤਾ ਗਿਆ ਮੈਨੂੰ, ਤਾਂ ਉਹ ਵੀ ਸਾਰੀਆਂ ਇਹਦੇ ਗੱਲਾਂ ਝਲਕਦੀਆਂ ਨੇ, ਮੈਂ ਉਹੀ ਗੱਲਾਂ ਕਰੀਆਂ ਨੇ। ਇਹਨਾਂ ਨੇ ਸਾਡੇ ਤਾਂ ਮੱਥੇ ਤੇ ਲਿਖਤਾ ਬਾਗੀ। ਬੇਸ਼ੱਕ ਸਾਡਾ ਕਿਰਦਾਰ ਦੇਸ਼ ਪ੍ਰਤੀ ਰਿਹਾ ਹੋਵੇ, ਮੈਂ ਸਾਬਕਾ ਫੌਜੀ ਰਿਹਾ ਹੋਵਾਂ, ਉਹ ਗੱਲਾਂ ਤਾਂ ਨਜ਼ਰਅੰਦਾਜ਼ ਹੀ ਕਰਤੀਆਂ। ਹੁਣ ਮੈਂ ਕੱਲ੍ਹ ਵੀ ਪੱਤਰਕਾਰਾਂ ਨੂੰ, ਤੁਹਾਡੇ ਪੇਸ਼ੇ ਦੇ ਜਿਹੜੇ ਕੁਛ ਬੰਦੇ ਨੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਪੱਤਰਕਾਰਤਾ ਤੁਹਾਡਾ ਪੇਸ਼ਾ ਹੈ, ਜੰਮ ਜੰਮ ਕੇ ਕਰੋ, ਸਾਨੂੰ ਕੋਈ ਤੁਹਾਡੀ ਪੱਤਰਕਾਰਤਾ ਤੋਂ ਪ੍ਰੋਬਲਮ ਨਹੀਂ, ਪਰੰਤੂ ਜਦੋਂ ਤੁਸੀਂ ਪੇਡ ਚੱਲਦੇ ਹੋ ਨਾ, ਉਦੋਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਦੁੱਖ ਮਹਿਸੂਸ ਹੁੰਦਾ, ਕਿਉਂਕਿ ਤੁਹਾਡੀਆਂ ਮੈਂ ਛੇ ਸੱਤ ਜਰਨਲਿਸਟਾਂ ਨੂੰ ਦੇਖ ਰਿਹਾ ਕਿ ਉਹ ਰਿਪੋਰਟਾਂ ਹੀ ਇਕੱਲੀ ਮੇਰੇ ਸਿੱਧੂ ਪਰਿਵਾਰ 'ਤੇ ਹੀ ਬਣਾ ਰਹੇ ਨੇ। ਮੂਸੇ ਵਾਲੇ ਦਾ ਫੈਕਟਰ ਖਤਮ ਹੋ ਗਿਆ ਜੀ, ਮੂਸੇ ਵਾਲੇ ਦਾ ਫੈਕਟਰ ਫਲਾਨਾ ਹੋ ਗਿਆ। ਆਹ ਬਿਨਾਂ ਫੈਕਟਰ ਤੋਂ ਲੋਕ ਖੜ੍ਹੇ ਨੇ, ਸਵੇਰ ਦਾ ਹਜ਼ਾਰਾਂ ਕੇਕ ਸ਼ਾਮ ਤੱਕ ਘਰੇ ਆਊਗਾ, ਉਹ ਬਿਨਾਂ ਉਹ ਬਿਨਾਂ ਫੈਕਟਰ ਤੋਂ ਹੀ ਆਈ ਜਾਂਦਾ। ਕਿ ਬੜੇ ਲੋਕਾਂ ਦੇ ਜਨਮ, ਬੜੇ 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 ਵੱਡੇ ਵੱਡੇ ਲੀਡਰ ਹੋਏ ਨੇ, ਦੋ ਦੋ ਤਿੰਨ ਤਿੰਨ ਵਾਰੀ ਦੇ ਮੁੱਖ ਮੰਤਰੀ ਵੀ ਹੋਏ ਨੇ, ਕਦੇ ਕਿਸੇ ਦੇ ਘਰੇ ਕੋਈ ਬੱਚਾ ਦੇਖਿਆ ਖੜ੍ਹਾ? ਤਾਂ ਸੋ ਸਿੱਧੂ ਮੂਸੇਵਾਲੇ ਦਾ ਜਿਹੜਾ ਪਿਆਰ ਹੈ, ਉਹਦਾ ਅਸਰ ਸਮਾਜ ਦੇ ਉੱਤੇ, ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰ ਨੇ ਇਸ ਗੱਲ ਦੇ ਵਿੱਚ। ਸਾਰਿਆਂ ਨੂੰ ਨਹੀਂ ਕਹਿੰਦਾ, ਮਾਫ ਕਰਨਾ, ਪਰ ਵਿੱਚ ਕੁਛ ਹੈਗੇ ਨੇ, ਉਹਨਾਂ ਨੂੰ ਮੈਂ ਵਿਅਕਤੀਗਤ ਤੌਰ ਤੇ ਫੋਨ ਲਾ ਕੇ ਵੀ ਗੱਲ ਕਹੀ ਹੈ ਵੀ ਦੇਖੋ ਅਸੀਂ ਤਾਂ ਹਾਸ਼ੀਏ ਦੇ ਉੱਤੇ ਪਹਿਲਾਂ ਹੀ ਪਹੁੰਚੇ ਹੋਏ ਹਾਂ, ਸਾਡਾ ਤੁਸੀਂ ਹੋਰ ਇਸ ਤੋਂ ਵੱਡਾ ਨੁਕਸਾਨ ਕੀ ਕਰਦੇ ਹੋ? ਠੀਕ ਹੈ, ਇੱਕ ਨੂੰ ਤੁਸੀਂ ਮਾਰ ਦਿੱਤਾ, ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਕੱਟ ਦਿੱਤੇ ਨੇ। ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਇਹਨੂੰ ਜਵਾਕ ਨੂੰ ਪਾਲਾਂਗੇ ਕਿਵੇਂ। ਤਾਂ ਇਹ ਕੋਰੀ ਨਫ਼ਰਤ ਨਹੀਂ ਹੈ ਤਾਂ ਹੋਰ ਕੀ ਹੈ ਇਹ? ਮੈਂ ਸਰਕਾਰਾਂ ਤੋਂ ਇਹੀ ਉਮੀਦ ਕਰਦਾ, ਖਾਸ ਕਰਕੇ ਸੈਂਟਰ ਗੌਰਮੈਂਟ ਤੋਂ, ਵੀ ਇੱਕ ਥੱਪੜ ਵੱਜਿਆ, ਉਹਦੀ ਗੂੰਜ ਪੈ ਗਈ ਪੂਰੇ ਭਾਰਤ ਵਰਸ਼ ਦੇ ਵਿੱਚ। ਯਾਰ ਇੱਕ ਕੁੜੀ ਤਲਵਾਰ ਦੇ ਨਾਲ ਵੱਢਤੀ ਮੋਹਾਲੀ, ਕਿਸੇ ਨੇ ਉਹਦਾ ਜ਼ਿਕਰ ਆਇਆ?
ਇੰਨੇ ਬੇਰਹਿਮੀ ਦੇ ਨਾਲ ਉਸ ਬੱਚੀ ਦਾ ਕਤਲ ਕਰਤਾ ਯਾਰ। ਕੋਈ ਕਤਲ ਦੀ ਤਾਂ ਕੋਈ ਮਰ ਸਜ਼ਾ ਹੀ ਨਹੀਂ ਰਹੀ ਪੰਜਾਬ ਦੇ ਵਿੱਚ, ਕੋਈ ਡਰ ਹੀ ਨਹੀਂ ਹੈਗਾ ਕਤਲ ਕਰਨ ਦਾ, ਤਾਂ ਕੋਈ ਗੋਲੀ ਨਾਲ ਕਰੇ, ਕੋਈ ਤਲਵਾਰ ਨਾਲ ਵੱਢ ਕੇ ਕਰੇ। ਲਾਅ ਐਂਡ ਆਰਡਰ ਦੀ ਹਾਲਤ ਕਿੱਥੇ ਪਹੁੰਚ ਗਈ ਸਾਡੇ ਪੰਜਾਬ ਦੀ। ਕਦੇ ਤੁਸੀਂ ਤਿੰਨ ਚਾਰ ਸਾਲ ਤਾਂ ਮੈਂ ਲਗਾਤਾਰ ਪੁੱਤ ਦੇ ਮਰਨ ਤੋਂ ਦੋ ਸਾਲ ਤੋਂ ਤਾਂ ਮੈਂ ਬਿਲਕੁਲ ਦਿਨ ਰਾਤ ਹੀ ਇਨਵੋਲਵ ਹਾਂ ਇਸ ਗੱਲ ਦੇ ਵਿੱਚ। ਕਿਸੇ ਵੀ ਇੱਕ ਗੈਂਗਸਟਰ ਨੂੰ ਪੰਜਾਬ 'ਚ ਕਦੇ ਸਜ਼ਾ ਹੋਈ ਦੇਖੀ ਹੈ? ਕਿਸੇ ਵੀ ਇੱਕ ਗੈਂਗਸਟਰ ਨੂੰ ਕਿਸੇ ਵੀ ਮਰਜ਼ੀ ਕੇਸ ਦੇ ਵਿੱਚ ਲਾ ਲਓ, ਤਾਂ ਇਹਦਾ ਮਤਲਬ ਕਤਲ ਦੀ, ਫਿਰੌਤੀਆਂ ਦੀ, ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਈ ਗੁਨਾਹ ਹੀ ਨਹੀਂ ਹੈ। ਇਸੇ ਕਰਕੇ ਲੋਕ ਪੈਸਾ ਕਮਾ ਰਹੇ ਖੁਦ। ਕੁਝ ਸਾਡੇ
ਅੰਕਲ ਜੀ,
ਪਰਿਵਾਰ ਵੱਲੋਂ ਕੀ ਅੱਜ ਅਪੀਲ ਕਰਨਾ ਚਾਹੁੰਦੇ ਹੋਗੇ ਸਿੱਧੂ ਦੇ ਪ੍ਰਸ਼ੰਸਕਾਂ ਨੂੰ ਜੀ?
ਇਹੀ ਅਪੀਲ ਕਰਨਾ ਵੀ ਅਸੀਂ ਸਰਕਾਰਾਂ ਤੇ ਬਹੁਤੀ ਉਮੀਦ ਨਾ ਲਾ ਕੇ ਅਸੀਂ ਖੁਦ ਆਪ ਖੜੇ ਹੋਈਏ। ਅਸੀਂ ਛੋਟੇ ਲੈਵਲ ਤੋਂ ਸਹੀ, ਆਪਣੇ ਪਰਿਵਾਰ ਲੈਵਲ ਤੋਂ ਸਹੀ, ਅਸੀਂ ਵਾਤਾਵਰਨ ਨੂੰ, ਪਾਣੀ ਨੂੰ ਤੇ ਜਿਹੜਾ ਆਹ ਕੈਂਸਰ ਦੀ ਅਵੇਅਰਨੈਸ ਨੂੰ ਫੈਲਾਉਣ ਦੀ ਕੋਸ਼ਿਸ਼ ਕਰੀਏ। ਕੈਂਸਰ ਕੋਈ ਬਿਮਾਰੀ ਨਹੀਂ ਹੈ, ਇਹਦਾ ਕੇਵਲ ਤੇ ਕੇਵਲ ਪਰਹੇਜ਼ ਹੈ, ਖਾਣ ਪੀਣ ਦਾ ਪਰਹੇਜ਼ ਹੈ, ਇੱਕ ਜ਼ਿੰਦਗੀ ਨੂੰ ਡਿਸਪਲਿਨ ਦੇ ਵਿੱਚ ਰਹਿ ਕੇ ਜਿਉਣ ਦੀ ਜਿਹੜੀ ਕਲਾ ਆਪ ਵੀ ਸਿੱਖੀਏ ਤੇ ਆਪਣੇ ਛੋਟੇ ਵੱਡਿਆਂ ਨੂੰ ਹੋਰ ਵੀ ਦੱਸੀਏ।
ਠੀਕ ਠੀਕ ਹੈ ਅੰਕਲ ਜੀ, ਕੇਕ ਨੂੰ ਲੈ ਕੇ ਇੱਕ ਅਪੀਲ ਕੀਤੀ ਹੈ ਵੀ ਕੇਕ ਨਹੀਂ ਕੱਟਣੇ ਜਾਂ ਵੱਧ ਨਹੀਂ ਲਿਆਉਣੇ, ਤਾਂ ਉਹ ਉਹਦੇ ਬਾਰੇ ਦੱਸੋ ਜਰਾ ਕੀ ਕਹੋਗੇ?
ਬੇਟਾ, ਕੇਕ ਦੀ ਇਹ ਗੱਲ ਸੀ ਵੀ ਕੇਕ ਕਈ ਵਾਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੰਜ ਸੌ ਸੱਤ ਸੌ ਕੇਕ ਆ ਜਾਂਦਾ ਹੈ, ਤਾਂ ਫਿਰ ਅਸੀਂ ਉਹਨੂੰ ਵੰਡਣ ਵਾਸਤੇ ਜਾਂ ਤਾਂ ਹੁਣ ਜੇ ਕੇਕ ਇਹ ਵੀ ਚੀਜ਼ ਹੈ, ਮਿੱਠਾ ਵੀ ਖਾਣਾ ਕੁਛ ਹੱਦ ਤੱਕ, ਯਾਨੀ ਉਹੀ ਮੈਂ ਗੱਲ ਤੁਹਾਨੂੰ ਕਹਿ ਰਿਹਾ ਵੀ ਸਾਨੂੰ ਆਚਾਰ ਵਿਹਾਰ ਖਾਣ ਪੀਣ ਦਾ ਸਿੱਖਣਾ ਪਊਗਾ। ਹੁਣ ਜੇ ਮੈਂ ਸਾਰਾ ਦਿਨ ਦਸ ਜਾਂ ਪੰਜਾਹ ਜਵਾਕਾਂ ਨੂੰ ਕੇਕ ਹੀ ਖਵਾਈ ਜਾਂਦਾ ਸ਼ਾਮ ਤੱਕ, ਫਿਰ ਉਹ ਬਿਮਾਰ ਹੀ ਹੋਣਗੇ। ਨੰਬਰ ਦੋ ਤੇ ਇੱਕ ਪੈਸੇ ਦੀ ਵੇਸਟੇਜ ਹੈ। ਮੈਂ ਇਹ ਕਹਿੰਦਾ ਸੀ ਵੀ ਕਿਉਂ ਨਾ ਜੇ ਤੁਸੀਂ ਸੌ ਜਾਂ ਦੋ ਸੌ ਰੁਪਈਏ ਹੀ ਖਰਚਣਾ, ਕਿਉਂ ਨਾ ਕੋਈ ਤੁਸੀਂ ਇੱਕ ਚੱਪਲਾਂ ਦਾ ਜੋੜਾ ਲੈ ਲਓ, ਕਿਉਂ ਨਾ ਤੁਸੀਂ ਕੋਈ ਬੂਟਾਂ ਦਾ ਜੋੜਾ ਲੈ ਲਓ। ਆਪਾਂ ਪ੍ਰਾਇਮਰੀ ਸਕੂਲ ਦੇ ਜਿਹੜੇ ਲੋੜਵੰਦ ਬੱਚੇ ਆ ਉਹਨਾਂ ਤੱਕ ਪਹੁੰਚਦੇ ਕਰ ਦਈਏ। ਜੇ ਤੁਸੀਂ ਜ਼ਰੂਰੀ ਸਮਝੋ ਤਾਂ ਪਹਿਲੀ ਗੱਲ ਤਾਂ ਤੁਸੀਂ ਆਓ, ਆਪਾਂ ਇੱਥੇ ਆ ਕੇ ਕੋਈ ਕੈਂਪ ਲਾਵਾਂਗੇ। ਅਗਲੇ ਸਾਲ ਨੂੰ ਆਪਾਂ ਹੋ ਸਕਦਾ ਕੋਈ ਹੋਰ ਪ੍ਰੋਗਰਾਮ ਵੀ ਸਮਾਜ ਸੇਵਾ ਦਾ ਲਿਖਾਂਗੇ, ਤਾਂ ਆਪਾਂ ਉਹੀ ਉਹਦੇ ਵਿੱਚ ਯੋਗਦਾਨ ਪਾ ਦਈਏ, ਜਿਹੜਾ ਪੈਸਾ ਉਹ ਵੇਸਟ ਨਾ ਜਾਵੇ। ਮੇਰਾ ਕੇਕ ਰੋਕਣ ਦਾ ਮਤਲਬ ਇਹ ਸੀਗਾ ਕਿਉਂਕਿ ਕੇਕ ਹਜ਼ਾਰਾਂ ਦੀ ਗਿਣਤੀ 'ਚ ਹੋ ਜਾਂਦੇ ਆ, ਤਾਂ ਫਿਰ ਇੰਨਿਆਂ ਨੂੰ ਕੱਟਣਾ, ਇੰਨਿਆਂ ਨੂੰ ਉਹ ਖਵਾਉਣੇ ਹੀ ਪੈਣਗੇ ਕਿਸੇ ਨੂੰ ਫਿਰ ਨਾ ਕਿਤੇ ਕਰਕੇ, ਤਾਂ ਕਰਕੇ ਉਹ ਇੱਕ ਵੇਸਟੇਜ ਲੱਗੀ ਮੈਨੂੰ।
ਅੰਕਲ ਜੀ, ਸਟੈਚੂ ਲਾਉਣੇ ਸੀਗੇ, ਸਿੱਧੂ ਦਾ ਸਟੈਚੂ ਆਇਆ ਪਿਆ ਇੱਕ, ਕਦੋਂ ਲਾਉਣੇ ਆ ਉਹ, ਕੀ ਕੀਤਾ ਉਹਦੇ ਬਾਰੇ?
ਬੇਟਾ, ਉਹ ਤਿਆਰ ਨੇ, ਦੇਖੋ ਗਰਿੱਲ ਤਾਂ ਉਹ 'ਤੇ ਲੱਗ ਗਈ ਹੈ, ਹੈ ਨਾ, ਕਿੱਲੇ ਦੇ ਉੱਤੇ। ਹੁਣ ਅਸੀਂ ਉਹਨੂੰ ਪਾਣੀ ਦਾ ਬਾਰਿਸ਼ ਉਡੀਕ ਰਿਹਾ ਸੀ ਵੀ ਉਹ ਇੱਕ ਵਾਰ ਪਾਣੀ ਨਾ ਭਰ ਜਾਵੇ ਨਾ, ਉਹ ਜਿਹੜੀ ਮਿੱਟੀ ਬੈਠ ਜਾਵੇ। ਹੁਣ ਆਪਾਂ ਜਿਹੜਾ ਲੈਂਡਸਕੇਪਿੰਗ ਕਰਵਾ ਕੇ ਉਹਦੇ ਘਾਹ ਲਾ ਕੇ ਪਾਰਕ ਦਾ ਜਿਹੜਾ ਆਪਣੇ ਕੋਲ ਡਿਜੀਟਲ ਨਕਸ਼ਾ ਉਹ ਆ ਚੁੱਕਿਆ, ਉਹ ਬਣਾ ਕੇ ਫਿਰ ਉਹਦਾ ਇੱਕ ਮਾਰਬਲ ਜਿਹੜਾ ਬਲੈਕ ਲੱਗ ਕੇ ਥੜਾ ਜਿਹਾ ਬਣਦਾ ਹੁੰਦਾ ਪੰਜ ਕੁ ਫੁੱਟ ਦਾ, ਉਹਦੇ ਉੱਪਰ ਉਹਨੂੰ ਆਪਾਂ ਮਹੀਨੇ ਵੀਹ ਦਿਨ 'ਚ ਹੀ ਕਰ ਦਿਆਂਗੇ, ਛੇਤੀ ਲੱਗੇ ਹੋਏ ਆ ਉੱਧਰ ਨੂੰ। ਤੇ ਦੂਸਰੀ ਜਗ੍ਹਾ ਹੈਗੀ ਹੈ ਜਵਾਹਰਕਿਆਂ ਦੀ, ਉਹ ਜਵਾਹਰਕਿਆਂ ਦਾ ਵੀ ਉੱਥੇ ਅਸੀਂ ਕੋਈ ਜਗ੍ਹਾ ਦਾ ਦੇਖ ਰਹੇ ਹਾਂ ਆਸੇ ਪਾਸੇ ਵੀ ਆਪਾਂ ਨੂੰ ਕੋਈ ਕਨਾਲ ਅੱਧੀ ਕਨਾਲ ਜੇ ਉੱਥੇ ਜਗ੍ਹਾ ਮਿਲ ਜਾਂਦੀ ਹੈ ਤਾਂ ਆਪਾਂ ਦੂਜੇ ਨੂੰ ਵੀ ਉੱਥੇ ਲਾ ਦਿਆਂਗੇ। ਮਤਲਬ ਅਗਲੀ ਬਰਸੀ ਤੋਂ ਪਹਿਲਾਂ ਪਹਿਲਾਂ ਆਪਾਂ ਦੋਨਾਂ ਨੂੰ ਸੈਟਲ ਕਰ ਲਾਂਗੇ।
ਅੰਕਲ ਜੀ, ਪ੍ਰਸ਼ੰਸਕਾਂ ਨੂੰ ਉਮੀਦ ਸੀ ਕਿ ਸਿੱਧੂ ਦਾ ਗਾਣਾ ਜਿਹੜਾ ਆਊਗਾ ਜਨਮ ਦਿਨ ਤੇ, ਤਾਂ ਕੀ ਕਦੋਂ ਜਿਹੜਾ ਅਗਲਾ ਗਾਣਾ ਰਿਲੀਜ਼ ਹੋ ਸਕਦਾ?
ਬੇਟਾ, ਅਸੀਂ ਗਾਣਾ ਜਨਮ ਦਿਨ ਤੇ ਛੱਡਣਾ ਸੀ, ਪਰੰਤੂ ਸਿੱਧੂ ਦੇ ਨਾਲ ਇੱਕ ਲੜਕੀ ਜਿਹੜੀ ਸਹਿ ਗਾਇਕ ਆਪਣੇ ਇੱਥੇ ਆ ਕੇ ਗਈ ਸੀ, ਬੇਟੀ ਸਟੈਫ ਲੰਡਨ, ਤਾਂ ਸਟੈਫ ਲੰਡਨ ਦੀ ਇੱਕ ਈਪੀ ਆ ਰਹੀ ਹੈ, ਉਹਦੇ 'ਚ ਸਿੱਧੂ ਦਾ ਗਾਣਾ ਹੈ। ਤਾਂ ਜੇ ਹੁਣ ਅਸੀਂ ਅੱਜ ਛੱਡਤਾ, ਫਿਰ ਉਹਨੇ ਈਪੀ ਉਹਨੇ ਡੇਟਾਂ ਦੇ ਰੱਖੀਆਂ ਨੇ, ਉਹ ਇਸ ਮਹੀਨੇ ਆਊਗਾ। ਤਾਂ ਉਹ ਪਹਿਲਾਂ ਉਹਦੀ ਉਹ ਚੱਲ ਲੈਣ ਦਿਓ, ਉਸ ਤੋਂ ਬਾਅਦ ਜਿਵੇਂ ਟਾਈਮ ਲੱਗਦਾ ਉਹਦੇ ਵਿੱਚੋਂ ਫਿਰ ਅਗਲਾ ਸਟੀਲ ਬੈਂਗਲ ਦਾ ਗਾਣਾ ਤਿਆਰ ਹੈ। ਤਾਂ ਜਿਹੜੇ ਉਹਦੇ ਨਾਲ ਕਲੈਬ ਕੀਤੀਆਂ ਹੋਈਆਂ ਬਾਕੀ ਆਰਟਿਸਟਾਂ ਦੇ ਨਾਲ, ਯੂਕੇ ਦੇ ਨਾਲ, ਪਹਿਲਾਂ ਉਹਨਾਂ ਨੂੰ ਨਿਕਲ ਲੈਣ ਦੀ ਹੈ ਤੇ ਫਿਰ ਆਪਾਂ ਦੇਖ ਲਾਂਗੇ, ਨਵੇਂ ਸਾਲ ਤੇ ਛੱਡ ਦਿਆਂਗੇ। ਆਪਣੇ ਕੋਲ ਤਿਆਰ ਹੁੰਦਾ ਕਿ ਆਪਾਂ ਨੂੰ ਜਦੋਂ ਗੈਪ ਮਿਲ ਗਿਆ ਉਹਦੀ ਛੱਡ।